ਸਾਰੀਆਂ ਮਰਿਆਦਾਵਾਂ ਨੂੰ, ਸਾਰੀਆਂ ਮੈਂ ਸਮਝਦਾ ਕਿ ਸਿੱਖਾਂ ਦੀ ਜੋ ਪਰੰਪਰਾਵਾਂ ਨੇ, ਉਹਨਾਂ ਨੂੰ ਛਿੱਕੇ ਟੰਗਦੇ ਹੋਏ ਕੱਲ੍ਹ ਸਰਦਾਰ ਪਰਮਜੀਤ ਸਿੰਘ Sarna ਨੇ ਜੋ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਉਸ ਅਰਦਾਸ ਨੂੰ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੇਪ ਦਿੱਤੀ ਕਿ ਇੱਕ ਬੰਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਆਪਣਾ ਪ੍ਰਧਾਨ ਰਿਹਾ ਹੋਏ ਔਰ ਇਹਨੂੰ ਗੁਰੂ ਘਰ ਦੀ ਮਰਿਆਦਾ ਦੇ ਬਾਰੇ ਇੰਨਾ ਨਾ ਪਤਾ ਹੋਏ ਕਿ ਇੱਕ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਜੋਦੜੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਹੈ, ਨਾ ਕਿ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਅਰਦਾਸ ਕੀਤੀ ਜਾਂਦੀ ਹੈ। ਤੁਸੀਂ ਮੀਡੀਆ ਨੂੰ ਸੰਬੋਧਨ ਕਰਨਾ ਹੈ, ਜੀ ਸਦਕੇ ਕਰੋ, ਤੁਸੀਂ ਅਰਦਾਸ ਕਰਨੀ ਹੈ, ਜੀ ਸਦਕੇ ਕਰੋ, ਮਗਰ ਜਿਸ ਤਰੀਕੇ ਦੇ ਨਾਲ ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਨਾ ਨਿਸ਼ਾਨ ਸਾਹਿਬ ਦੇ ਅੱਗੇ, ਮੀਡੀਆ ਦੇ ਕੈਮਰਿਆਂ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਇਸ ਅਰਦਾਸ ਦੀ ਮਰਿਆਦਾ ਨੂੰ ਭੰਗ ਕੀਤਾ। ਅਸੀਂ ਸਾਰੇ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਹੈ ਔਰ ਸਰਦਾਰ ਪਰਮਜੀਤ ਸਿੰਘ Sarna ਦੇ ਉੱਤੇ ਬਣਦੀ ਕਾਰਵਾਈ ਨੂੰ ਕਰਨ ਵਾਸਤੇ ਅੱਜ ਅਸੀਂ ਅਪੀਲ ਕੀਤੀ ਹੈ।
ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ।
ਅਸੀਂ ਇਸ ਗੱਲ ਦਾ ਵੀ ਮਾਨਹਾਨੀ ਦਾ ਕਬਜ਼ਾ ਦਾਅਵਾ ਕਰਾਂਗੇ, ਸੰਗਿਆਨ ਲੈ ਕੇ ਰਵਾਂਗੇ ਕਿ ਜਿਹੜਾ ਬੰਦਾ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮੈਂਬਰਾਂ ਨੂੰ ਅਠਾਈ ਅਠਾਈ ਤੀਹ ਤੀਹ ਲੱਖ ਰੁਪਈਆ ਦਿੱਤਾ ਔਰ ਉਹ ਖੁਲਾਸਾ ਕਰੇ ਇਸ ਗੱਲ ਦਾ ਉੱਤੇ ਵੀ ਕਿ ਮੇਰੇ ਕੋਲ ਉਸ ਦਿਨ ਵੀ ਮੈਜੋਰਟੀ ਨਹੀਂ ਸੀ, ਕਿਉਂਕਿ ਆਪ ਵੀ ਐਕਸੈਪਟ ਕੀਤਾ ਕਿ ਮੇਰੇ ਕੋਲ ਮੈਜੋਰਟੀ ਨਹੀਂ ਸੀ, ਮਗਰ ਤਿੰਨ ਸਾਲ ਤੋਂ ਮੈਂ ਸਮਝਦਾ ਕਿ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਜਾਨਵਰ ਹੁੰਦੇ ਨੇ ਉਸ ਤੋਂ ਵੱਧ ਜ਼ਿਆਦਾ ਤੇਜ਼ ਬੋਲ ਬੋਲ ਕੇ ਇਹਨੇ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ।
ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ।
ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਦੇ ਵਿਖੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ Sarna, ਕੋਰ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀਕੇ ਆਪਣੇ ਸਾਥੀਆਂ ਦੇ ਨਾਲ ਤਕਰੀਬਨ ਪੱਚੀ ਤੀਹ ਲੋਕਾਂ ਨੂੰ ਲੈ ਕੇ ਉੱਥੇ ਇੱਕ ਅਰਦਾਸ ਦਾ ਪ੍ਰੋਗਰਾਮ ਰੱਖਿਆ। ਅਰਦਾਸ ਸਮਾਗਮ ਰੱਖਣ ਕਰਕੇ ਲੋਕਾਂ ਨੂੰ ਇਕੱਠ ਦਾ ਇੱਕ ਸੱਦਾ ਦਿੱਤਾ, ਜਿਹਦੇ ਵਿੱਚ ਕੁੱਲ ਵੀਹ ਪੱਚੀ ਤੀਹ ਬੰਦੇ ਇਹਨਾਂ ਦੇ ਇਕੱਠੇ ਹੋ ਸਕੇ। ਮਗਰ ਅਫਸੋਸ ਦੀ ਗੱਲ ਕਿ ਸਾਰੀਆਂ ਮਰਿਆਦਾਵਾਂ ਨੂੰ, ਸਾਰੀਆਂ ਮੈਂ ਸਮਝਦਾ ਕਿ ਸਿੱਖਾਂ ਦੀ ਜੋ ਪਰੰਪਰਾਵਾਂ ਨੇ, ਉਹਨਾਂ ਨੂੰ ਛਿੱਕੇ ਟੰਗਦੇ ਹੋਏ ਕੱਲ੍ਹ ਸਰਦਾਰ ਪਰਮਜੀਤ ਸਿੰਘ Sarna ਨੇ ਜੋ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਉਸ ਅਰਦਾਸ ਨੂੰ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੇਪ ਦਿੱਤੀ। ਮੈਂ ਤੁਹਾਨੂੰ ਉਸ ਅਰਦਾਸ ਦੇ ਕੁਝ ਝਲਕ ਦਿਖਾਉਂਦਾ ਕਿ ਜਿਹੜੀ ਕਦੀ ਵੀ ਕਿਸੇ ਸਿੱਖ ਪੰਥ ਦੇ ਵਿੱਚ ਇਸ ਗੱਲ ਦੀ ਐਕਸੈਪਟੈਂਸ ਨਹੀਂ ਹੋ ਸਕਦੀ ਕਿ ਇੱਕ ਬੰਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਆਪਣਾ ਪ੍ਰਧਾਨ ਰਿਹਾ ਹੋਏ ਔਰ ਇਹਨੂੰ ਗੁਰੂ ਘਰ ਦੀ ਮਰਿਆਦਾ ਦੇ ਬਾਰੇ ਇੰਨਾ ਨਾ ਪਤਾ ਹੋਏ ਕਿ ਇੱਕ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਜੋਦੜੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਹੈ ਇਕਾਗਰਚਿੱਤ ਹੋ ਕੇ, ਨਾ ਕਿ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਅਰਦਾਸ ਕੀਤੀ ਜਾਂਦੀ ਹੈ। ਤੁਸੀਂ ਮੀਡੀਆ ਨੂੰ ਸੰਬੋਧਨ ਕਰਨਾ ਜੀ ਸਦਕੇ ਕਰੋ, ਤੁਸੀਂ ਅਰਦਾਸ ਕਰਨੀ ਹੈ ਜੀ ਸਦਕੇ ਕਰੋ, ਮਗਰ ਜਿਸ ਤਰੀਕੇ ਦੇ ਨਾਲ ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਨਾ ਨਿਸ਼ਾਨ ਸਾਹਿਬ ਦੇ ਅੱਗੇ, ਮੀਡੀਆ ਦੇ ਕੈਮਰਿਆਂ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਇਸ ਅਰਦਾਸ ਦੀ ਮਰਿਆਦਾ ਨੂੰ ਭੰਗ ਕੀਤਾ। ਅਸੀਂ ਸਾਰੇ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਹੈ ਔਰ ਸਰਦਾਰ Pramjit Singh Sarna ਦੇ ਉੱਤੇ ਬਣਦੀ ਕਾਰਵਾਈ ਨੂੰ ਕਰਨ ਵਾਸਤੇ ਅੱਜ ਅਸੀਂ ਅਪੀਲ ਕੀਤੀ ਹੈ। ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਅਰਦਾਸ ਦੀ ਇਹ ਕਾਣ ਕੀਤਾ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ।
ਅੱਗੇ ਕਰਦੇ ਜਾਓ, ਇਹ ਇੱਕ ਪੁਆਇੰਟ ਤਿੰਨ ਤਿੰਨ ਤੇ ਲਿਆਓ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਚਾਲੀ ਮੁਕਤੇ ਸ਼ਹੀਦਾਂ ਮੁਰੀਦਾਂ ਅਠੀਆਂ ਜਰਦਾ ਧਿਆਨ ਕਰਕੇ
ਜਿਹੜੀ ਅਰਦਾਸ ਸਰਬੱਤ ਦੇ ਭਲੇ ਦੀ ਕੀਤੀ ਜਾਏ, ਉੱਥੇ ਆਪਣੇ ਵਿਰੋਧੀਆਂ ਨੂੰ ਭੰਡਣ ਵਾਸਤੇ ਅਰਦਾਸ ਕੀਤੀ ਜਾ ਰਹੀ ਹੈ ਔਰ ਉਸ ਅਰਦਾਸ ਦੇ ਵਿੱਚ ਸਰਕਾਰ ਵੱਲ ਜਾਣ ਦੀ ਗੱਲ ਕੀਤੀ ਜਾ ਰਹੀ ਹੈ।
ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰ,
ਤੁਸੀਂ ਜੀ ਸਦਕੇ ਜਾਓ, ਅਸੀਂ ਇਹੀ ਗੱਲ ਮੈਂ ਕਹਿ ਰਿਹਾ ਕਿ ਤੁਸੀਂ ਮੀਡੀਆ ਨੂੰ ਭਾਵੇਂ ਐਡਰੈਸ ਕਰੋ, ਮਗਰ ਅਰਦਾਸ ਦੇ ਨਾਮ ਦੇ ਉੱਤੇ ਜੋ ਕੱਲ੍ਹ ਤੁਸੀਂ ਸੰਗਤਾਂ ਨਾਲ ਧੋਖਾ ਕੀਤਾ ਔਰ ਗੁਰੂ ਕੋਲ ਜਿਹੜਾ ਧਰੋਹ ਕਮਾਇਆ, ਉਹ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਲਾਇਕ ਨਹੀਂ ਹੈ। ਔਰ ਜਥੇਦਾਰ ਸਾਹਿਬਾਂ ਨੂੰ ਅਸੀਂ ਬਾਰ-ਬਾਰ ਇੱਕੋ ਹੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਨੇ ਜਿਨ੍ਹਾਂ ਨੇ ਹਮੇਸ਼ਾ ਦਿੱਲੀ ਦੇ ਵਿੱਚ ਇੱਕ ਐਸਾ ਮਾਹੌਲ ਬਣਾ ਕੇ ਰੱਖਿਆ, ਅੱਜ ਇਸ ਅਰਦਾਸ ਦੇ ਵਿੱਚ ਇਹਨਾਂ ਨੇ ਜੋ ਗੁਨਾਹ ਕੀਤੇ ਨੇ ਉਹ ਤੁਸੀਂ ਇੱਕ ਵਾਰ ਫਿਰ ਤੋਂ ਦੇਖੋ।
ਰਹਿਮਤ ਕਰ, ਬਖਸ਼ਿਸ਼ ਕਰ। ਆਪ ਨੇ ਦਾਸਾਂ ਪਾਸੋਂ ਇਹ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਉਣਤਾਈਆਂ ਪਿਛਲੇ ਸਮੇਂ ਤੋਂ ਹੋ ਰਹੀਆਂ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਸੁਧਾਰ ਇਹ ਬਿਲਕੁਲ ਨਹੀਂ ਕਰ ਰਹੇ। ਸਾਡੇ ਸਕੂਲ ਬਰਬਾਦ ਕਰ ਦਿੱਤੇ ਔਰ ਜੋ ਕੁਝ ਅੱਗੋਂ ਇਹ ਕਰਨ ਜਾ ਰਹੇ, ਜਿਸ ਤਰ੍ਹਾਂ ਸਰਕਾਰ ਨਾਲ ਮਿਲ ਕੇ ਇਹਨਾਂ ਨੇ ਸਾਡੇ ਦੋ ਮੈਂਬਰਾਂ ਨੂੰ ਕੱਢਿਆ ਔਰ ਆਪਣੇ ਸ਼ਰਾਬੀ ਕਬਾਬੀ ਮੈਂ, ਹੇ ਅਕਾਲ ਪੁਰਖ ਆਪਣੀ ਮਿਹਰ ਕਰ, ਰਹਿਮਤ ਕਰ, ਬਖਸ਼ਿਸ਼ ਕਰ।
ਇਹ ਅਰਦਾਸ ਦਾ ਤਰੀਕਾ ਦੇਖੋ ਸਰਦਾਰ ਪਰਮਜੀਤ ਸਿੰਘ ਸਰਨੇ ਦਾ।
ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਆਪਣੀ ਨੀਹਾਂ ਤੇ ਚੱਲਦਾ ਅੱਜ।
ਜਿੱਥੇ Sarna ਸਾਹਿਬ ਨੇ ਹੁਣ ਤੁਸੀਂ ਦੇਖਿਆ ਕਿ ਇਹ ਅਰਦਾਸ ਦੇ ਨਾਮ ਦੇ ਉੱਤੇ ਜੋ ਖਿਲਵਾੜ ਕੀਤਾ, ਨਾਲ ਹੀ ਇਹਨਾਂ ਨੇ ਉੱਥੇ ਜਦ ਮੀਡੀਆ ਨੂੰ ਬਾਈਟ ਦਿੱਤੀ ਹੈ, ਇੰਨੀ ਫਰਸਟ੍ਰੇਸ਼ਨ ਹੋ ਚੁੱਕੀ ਹੈ ਕਿ ਉਹਦੇ ਵਿੱਚ ਆਪ ਕਬੂਲ ਕਰ ਰਹੇ ਹੈ ਕਿ ਜੀ ਜਿਹੜੀਆਂ ਪਿਛਲੀਆਂ ਚੋਣਾਂ ਦੋ ਹਜ਼ਾਰ ਬਾਈ ਦੀਆਂ ਵਿੱਚ ਹੋਈਆਂ, ਮੈਂ ਮੈਂਬਰਾਂ ਨੂੰ ਅਠਾਈ ਅਠਾਈ ਤੀਹ ਤੀਹ ਲੱਖ ਰੁਪਈਆ ਦਿੱਤਾ ਔਰ ਉਹਨਾਂ ਨੇ ਮੈਨੂੰ ਤਾਂ ਵੀ ਵੋਟ ਨਹੀਂ ਪਾਈ।
ਪਿਛਲੇ
ਜਿਹੜਾ ਬੰਦਾ ਔਨ ਕੈਮਰਾ ਔਨ ਰਿਕਾਰਡ ਇਹ ਖਰੀਦੋ ਫਰੋਸ਼ਤ ਦੀ ਗੱਲ ਐਕਸੈਪਟ ਕਰ ਰਿਹਾ, ਕਿਆ ਜਥੇਦਾਰ ਸਾਹਿਬ ਉਹਨੂੰ ਅੱਜ ਬਖਸ਼ਣਗੇ? ਇਹ ਬੜੀ ਸੋਚਣ ਦੀ ਗੱਲ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਨਾ ਕੁ ਘਾਣ ਕੀਤਾ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਮੇਂ ਤੇ ਵੀ ਕਾਬਜ਼ ਰਹੇ ਔਰ ਇਹ ਜਿਹੜੀਆਂ ਅਗਲੀਆਂ ਮਨਸ਼ਾਵਾਂ ਸੀ, ਜਿਹੜੀਆਂ ਹੁਣ ਪੂਰੀ ਨਹੀਂ ਹੋ ਰਹੀਆਂ, ਇਸ ਕਰਕੇ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ। ਮੈਂ ਉਹ ਸੁਣਾਉਣਾ ਚਾਹੁੰਦਾ ਕਿ ਤੁਸੀਂ ਸੁਣ।
ਪੂਰੇ ਸਾਢੇ ਤਿੰਨ ਸਾਲ ਤੋਂ ਜਿਹੜੇ ਮੈਂਬਰ ਸਾਡੇ ਬਾਈ ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ ਪੰਜੀ ਤੋਂ ਬਾਅਦ
ਇੱਥੇ ਹੀ ਮੈਂ ਇੱਕ ਮਿੰਟ ਰੋਕਣਾ ਚਾਹੁੰਦਾ। ਪਹਿਲੀ ਗੱਲ ਤੇ Sarna ਸਾਹਿਬ ਉੱਥੇ ਹੀ ਝੂਠ ਬੋਲ ਰਹੇ, ਬਾਈ ਨਹੀਂ, ਇਹਨਾਂ ਕੋਲ ਉਸ ਵਕਤ ਇੱਕੀ ਮੈਂਬਰ ਸੀ ਚਾਰੋਂ ਪਾਰਟੀਆਂ ਮਿਲਾ ਕੇ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਜਾਗੋ ਪਾਰਟੀ, ਉਸ ਵਕਤ ਜਿਹੜੀ ਕੇਂਦਰੀ ਸਿੰਘ ਸਭਾ ਸਰਦਾਰ ਤਰਵਿੰਦਰ ਸਿੰਘ ਮਾਰਵੇ ਹੋਣਾ ਦੀ, ਇਹ ਸਾਰੇ ਇਕੱਠੇ ਸੀ। ਇਹ ਸਾਰੀਆਂ ਪਾਰਟੀਆਂ ਮਿਲਾ ਕੇ ਇੱਕੀ ਮੈਂਬਰ ਸੀ। ਇਹਦੇ ਵਿੱਚ ਚਲੋ ਬਾਈ ਕਹਿ ਰਹੇ ਨੇ, ਮਗਰ ਜਦ ਆਪ ਐਕਸੈਪਟ ਕਰ ਰਹੇ ਨੇ ਕਿ ਮੇਰੇ ਕੋਲੋਂ ਬਾਈ ਮੈਂਬਰ ਸੀ, ਤੇ ਫਿਰ ਇਹ ਕਿਸ ਤਰ੍ਹਾਂ ਦਾਅਵਾ ਕਰਦੇ ਨੇ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਿਹੜੀ ਟੀਮ ਹੈ ਇਹ ਨਜਾਇਜ਼ ਸੀ, ਇਹ ਕਬਜ਼ੇ ਦੇ ਨਾਲ ਆਈ ਹੈ? ਤੁਸੀਂ ਆਪ ਕੈਮਰੇ ਦੇ ਉੱਤੇ ਸਾਰੀ ਮੀਡੀਆ ਤੇ ਐਕਸੈਪਟ ਕੀਤੇ ਹੈ, ਤੁਹਾਡਾ ਸਟੈਂਡ ਕੀ ਹੈ? ਮੈਂ ਦੱਸਣਾ ਚਾਹੁੰਦਾ, ਅੱਗੇ ਚਲਾਓ।
ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ।
ਅਸੀਂ ਇਸ ਗੱਲ ਦਾ ਵੀ ਮਾਨਹਾਨੀ ਦਾ ਕਬਜ਼ਾ ਦਾਅਵਾ ਕਰਾਂਗੇ। ਵਾਪਸ ਕਰੋ, ਇਹ ਦੁਬਾਰਾ ਚਲਾਓ ਜੀ, ਇਹ ਚੈੱਕ ਸੁਣੋ, ਆਪ ਐਕਸੈਪਟ ਕਰ ਰਹੇ ਹੈ।
ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ ਉੱਨੀ ਵੀਹ ਤੇ ਵੀ
ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਇਹ ਬੰਦੇ ਫਰਸਟ੍ਰੇਟਡ ਹੋ ਚੁੱਕੇ ਨੇ, ਮੈਂਬਰਾਂ ਦੀ ਖਰੀਦ ਫਰੋਖਤ ਦੀ ਗੱਲ ਆਪ ਐਕਸੈਪਟ ਕਰ ਰਹੇ ਨੇ। ਔਰ ਇਸ ਵਾਰੀ ਜਦ ਇਹਨਾਂ ਦੇ ਉੱਤੇ, ਕਿਉਂਕਿ ਮੈਂਬਰਾਂ ਨੂੰ ਇਹਨਾਂ ਦੇ ਚਾਲ ਚੱਲਣ, ਇਹਨਾਂ ਦੇ ਕਰੈਕਟਰ, ਇਹਨਾਂ ਦੀ ਬੋਲਬਾਣੀ ਸਭ ਬਾਰੇ ਪਤਾ ਚੱਲ ਗਿਆ ਕਿ ਇਹ ਗੁਰੂ ਦੇ ਪ੍ਰਤੀ ਆਪਣਾ ਕੀ ਰੋਲ ਰੱਖਦੇ ਨੇ, ਕੀ ਇਹਨਾਂ ਦਾ ਬਾਹਰੋਂ ਕਰੈਕਟਰ ਹੈ ਔਰ ਅੰਦਰੋਂ ਕੀ ਕਰੈਕਟਰ ਹੈ। ਇਸ ਕਰਕੇ ਇਹਨਾਂ ਦੀ ਇਹ ਪਾਰਟੀ ਦੇ ਜਿਹੜੇ ਵੀ ਜਿੱਤੇ ਹੋਏ ਵੀ ਮੈਂਬਰ ਸੀ, ਜਿਹੜੇ ਸੂਝਵਾਨ ਸੀ, ਸਾਰਿਆਂ ਨੇ ਇਹਨਾਂ ਨੂੰ ਤਰਾਂਜਲੀ ਦਿੱਤੀ ਔਰ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਜੋ ਬਹੁਤ ਗਿਣਤੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਦਾ ਤੇ ਧੰਨਵਾਦ ਕਰਦਾ, ਮਗਰ ਇਹ ਜ਼ਰੂਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਲੋਕ ਬਹਿਰੂਪੀਏ, ਜਿਹੜੀ ਹਮੇਸ਼ਾ ਫਾਲਸ ਸਟੇਟਮੈਂਟਸ ਦਿੰਦੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਅੱਜ ਉਹਦਾ ਅ, ਜਿਹੜਾ ਬਿੱਲੀ ਜਿਹੜੀ ਹੈ ਉਹ ਥੱਲਿਓਂ ਬਾਹਰ ਆ ਗਈ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਇਹ ਚਿੱਠੀ ਵੀ ਲਿਖ ਰਹੇ ਹਾਂ ਔਰ ਇਸ ਗੱਲ ਦੇ ਉੱਤੇ ਬਿਲਕੁਲ ਸੰਗਿਆਨ ਲੈ ਕੇ ਰਵਾਂਗੇ ਕਿ ਜਿਹੜਾ ਬੰਦਾ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮੈਂਬਰਾਂ ਨੂੰ ਅਠਾਈ ਅਠਾਈ ਤੀਹ ਤੀਹ ਲੱਖ ਰੁਪਈਆ ਦਿੱਤਾ ਔਰ ਉਹ ਖੁਲਾਸਾ ਕਰੇ ਇਸ ਗੱਲ ਦਾ ਉੱਤੇ ਵੀ ਕਿ ਮੇਰੇ ਕੋਲ ਉਸ ਦਿਨ ਵੀ ਮੈਜੋਰਟੀ ਨਹੀਂ ਸੀ, ਕਿਉਂਕਿ ਆਪ ਵੀ ਐਕਸੈਪਟ ਕੀਤਾ ਕਿ ਮੇਰੇ ਕੋਲ ਮੈਜੋਰਟੀ ਨਹੀਂ ਸੀ, ਮਗਰ ਤਿੰਨ ਸਾਲ ਤੋਂ ਮੈਂ ਸਮਝਦਾ ਕਿ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਅ, ਜਾਨਵਰ ਹੁੰਦੇ ਨੇ, ਉਸ ਤੋਂ ਵੱਧ ਜ਼ਿਆਦਾ ਤੇਜ਼ ਬੋਲ ਬੋਲ ਕੇ ਇਹਨੇ ਅ, ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਅੱਜ ਤੁਹਾਡੇ ਸਾਹਮਣੇ ਵੇ ਕਿ ਨਾ ਮੈਂਬਰਾਂ ਦੀ ਮੈਜੋਰਟੀ ਸੀ, ਮੈਂਬਰਾਂ ਦੀ ਖਰੀਦ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਮਗਰ ਅਸਫਲ ਰਹੇ।